ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਜੋ ਗੱਲ ਸਾਂਝੀ ਕਰਾਂਗੇ, ਜਿਹੜੇ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹ ਹਰ ਪਾਸੇ ਤੋਂ ਥੱਕ ਹਾਰ ਚੁੱਕੇ ਨੇ, ਉਹਨਾਂ ਦਾ ਕੋਈ ਵੀ ਕੰਮ ਨਹੀਂ ਬਣ ਰਿਹਾ, ਕੋਈ ਵੀ ਕੰਮ ਸ਼ੁਰੂ ਕਰਦੇ ਨੇ ਤਾਂ ਸਿਰੇ ਨਹੀਂ ਚੜ੍ਹਦਾ, ਤਾਂ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੋਣ ਵਾਲੀ ਹੈ, ਕਿਉਂਕਿ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਵਾਲੇ ਹਾਂ, ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਨੂੰ ਇਸ ਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ, ਜਿਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਤੇ ਜੇਕਰ ਸਾਡੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਹੋਰ ਭੈਣ ਭਰਾਵਾਂ ਤੱਕ ਸ਼ੇਅਰ ਕਰ ਦੇਣਾ, ਤਾਂ ਜੋ ਹੋਰ ਵੀ ਭੈਣ ਭਰਾਵਾਂ ਦਾ ਭਲਾ ਹੋ ਸਕੇ। ਅਤੇ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ। ਆਓ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਹੜੇ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਰਹੇ ਹਾਂ, ਗੁਰਬਾਣੀ ਦੇ ਨਾਲੋਂ ਤੋੜ ਕੇ ਵਹਿਮਾਂ ਦੇ ਵਿੱਚ ਪਾਉਂਦੇ ਹਾਂ। ਸਭ ਤੋਂ ਪਹਿਲਾਂ ਸੰਗਤ ਜੀ, ਜੇਕਰ ਅਸੀਂ ਆਪਣੇ ਭਲੇ ਦੇ ਲਈ ਆਪਣੇ ਘਰ ਦੇ ਵਿੱਚ ਇਹ ਉਪਾਅ ਕਰਾਂਗੇ ਤਾਂ ਇਹ ਸਾਨੂੰ ਇਹ ਨਹੀਂ ਸਿਖਾਉਂਦੇ ਕਿ ਉਪਾਅ ਕਰਨਾ ਕਿ ਅਸੀਂ ਗੁਰਬਾਣੀ ਤੇ ਡਿਪੈਂਡ ਹਾਂ, ਅਸੀਂ ਗੁਰਬਾਣੀ ਦਾ ਜਾਪ ਨਹੀਂ ਕਰਨਾ ਜਾਂ ਗੁਰਬਾਣੀ ਤੋਂ ਸਾਨੂੰ ਕੁਝ ਪ੍ਰਾਪਤ ਨਹੀਂ ਹੋਇਆ। ਸਾਧ ਸੰਗਤ ਜੀ, ਇਹ ਤਾਂ ਆਪਣੀ ਸੋਚ ਬਹੁਤ ਵੱਡੇ ਵੱਡੇ ਪਰਿਵਾਰ ਹੁੰਦੇ ਨੇ ਜਿਨ੍ਹਾਂ ਦੇ ਘਰ ਵਿੱਚ ਹਰ ਸਮੇਂ ਗੁਰਬਾਣੀ ਦਾ ਜਾਪ ਹੁੰਦਾ ਹੈ, ਉਹ ਵੀ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਦੁੱਖ ਤਕਲੀਫ ਆ ਜਾਂਦੀ ਹੈ ਤਾਂ ਉਹ ਵੀ ਇਸ ਉਪਾਅ ਨੂੰ ਜ਼ਰੂਰ ਕਰਦੇ ਨੇ, ਕਿਉਂਕਿ ਦੁਖੀ ਹੋਇਆ ਬੰਦਾ ਸੰਗਤ ਜੀ ਕਿਸੇ ਨਾ ਕਿਸੇ ਰਸਤੇ ਤੇ ਜਾ ਕੇ ਸੋਚਦਾ ਹੈ ਕਿ ਕਿਤੋਂ ਹੀ ਮੇਰਾ ਭਲਾ ਹੋ ਜਾਵੇ, ਤਾਂ ਇਹ ਉਪਾਅ ਜ਼ਰੂਰ ਕਰਦਾ ਹੈ। ਸੋ ਇਸੇ ਤਰ੍ਹਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਉਹਨਾਂ ਭੈਣ ਭਰਾਵਾਂ ਦੇ ਲਈ ਉਪਾਅ ਲੈ ਕੇ ਆਏ ਹਾਂ ਜੋ ਸਾਰੇ ਪਾਸਿਆਂ ਤੋਂ ਥੱਕ ਹਾਰ ਚੁੱਕੇ ਨੇ, ਉਹਨਾਂ ਦਾ ਕੋਈ ਵੀ ਕੰਮ ਨਹੀਂ ਬਣਦਾ। ਉਪਾਅ ਨੂੰ ਸੰਗਤ ਜੀ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਸੀਂ ਮਾਚਿਸ ਦੀ ਡੱਬੀ ਦੇ ਨਾਲ ਕਰਨਾ ਹੈ ਇਹ ਉਪਾਅ। ਮਾਚਿਸ ਦੀ ਡੱਬੀ ਦਾ ਸੰਬੰਧ ਸਾਧ ਸੰਗਤ ਜੀ raahu ਤੇ ketu ਨਾਲ ਹੁੰਦਾ ਹੈ, ਕਿਉਂਕਿ ਜੋ ਮਾਚਿਸ ਦੀ ਤੀਲੀ ਹੁੰਦੀ ਹੈ, ਡੱਬੀ ਹੁੰਦੀ ਹੈ, ਉਸ ਦੇ ਅੱਗੇ ਜੋ ਲੱਗਿਆ ਵਿਰੋਧ ਹੁੰਦਾ ਹੈ ਉਹ raahu ketu ਦੇ ਨਾਲ ਜੁੜਿਆ ਹੁੰਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਅਸੀਂ ਮਾਚਿਸ ਦੀ ਡੱਬੀ ਦੇ ਨਾਲ ਆਪਣੇ ਘਰ ਦੇ ਵਿੱਚ ਉਪਾਅ ਕਰ ਲੈਂਦੇ ਹਾਂ ਤਾਂ ਸਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ, ਜਿੰਨਾ ਵੀ ਕਹਿ ਸਕਦੇ ਹਾਂ ਕਿ ਸਾਡੇ ਘਰ ਦੇ ਵਿੱਚ ਪਰਿਵਰਤਨ ਜ਼ਰੂਰ ਆਉਂਦਾ ਹੈ। ਸਾਡੇ ਘਰ ਦੇ ਵਿੱਚ ਚੇਂਜ ਜ਼ਰੂਰ ਆਉਂਦੇ ਨੇ। ਜਿਵੇਂ ਸਾਡੇ ਘਰ ਦੇ ਵਿੱਚੋਂ ਪਰੇਸ਼ਾਨੀਆਂ ਨੇ, ਪੈਸਾ ਨਹੀਂ ਆਉਂਦਾ, ਸਾਡੇ ਘਰ ਦੇ ਵਿੱਚ ਕਲੇ ਕਲੇਸ਼ ਰਹਿੰਦਾ ਹੈ। ਤੁਹਾਡੇ ਘਰ ਦੇ ਵਿੱਚ ਸੰਗਤ ਜੀ ਤੁਹਾਡੇ ਬੱਚੇ ਨੇ ਜਿਹੜੇ ਉਹ ਬੁਰੀਆਂ ਆਦਤਾਂ ਦੇ ਵਿੱਚ ਪੈ ਚੁੱਕੇ ਨੇ, ਗਲਤ ਰਸਤਿਆਂ ਤੇ ਚੱਲਦੇ ਨੇ, ਤੁਹਾਡੇ ਕਹਿਣੇ ਤੋਂ ਬਾਹਰ ਹੋ ਚੁੱਕੇ ਹਨ। ਤਾਂ ਜੇਕਰ ਅਸੀਂ ਕਿਸੇ ਵੀ ਸਮੇਂ ਆਪਣੇ ਘਰ ਦੇ ਵਿੱਚ ਜਦੋਂ ਵੀ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ ਤਾਂ ਉਹ ਸਾਡਾ ਜਿਹੜਾ ਕੰਮ ਹੈ ਉਹ ਵੀ ਨਹੀਂ ਹੁੰਦਾ। ਸਾਧ ਸੰਗਤ ਜੀ, ਮਨੁੱਖ ਆਪਣਾ ਕੋਈ ਕੰਮ ਚਲਾਉਣ ਦੇ ਲਈ ਕਾਫੀ ਪੈਸਾ ਖਰਚ ਲੈਂਦਾ ਹੈ, ਪਰ ਪੈਸਾ ਖਰਚਣ ਦੇ ਬਾਵਜੂਦ ਵੀ ਸੰਗਤ ਜੀ ਉਹਨਾਂ ਦਾ ਕੰਮ ਨਹੀਂ ਚੱਲਦਾ, ਕਿਉਂਕਿ ਉਹ ਕੰਮ ਤਾਂ ਨਹੀਂ ਹੁੰਦਾ ਆਪਣਾ, ਕਿਉਂਕਿ ਜਿਹੜੇ raahu ketu ਨੇ ਉਹ ਸਾਡੇ ਕੱਲ੍ਹ 'ਤੇ ਮਾੜਾ ਪ੍ਰਭਾਵ ਪਾਉਂਦੇ ਨੇ। ਅੱਜ ਕੱਲ੍ਹ ਚੱਲਦੇ ਸਮੇਂ ਵਿੱਚ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ raahu ਦਾ ਹਰ ਇੱਕ ਘਰ ਦੇ ਉੱਪਰ ਪ੍ਰਭਾਵ ਜ਼ਰੂਰ ਹੁੰਦਾ ਹੈ, ਕਿਉਂਕਿ ਇਹ ਜੋ ਸਮਾਂ ਹੈ ਸੰਗਤ ਜੀ, ਇਹ ਕਲਯੁੱਗ ਦਾ ਸਮਾਂ ਹੈ। ਇੱਕ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਗੱਲ, ਜੇਕਰ ਕਿਸੇ ਦੇ ਕੋਲ ਪੈਸਾ ਹੈ ਤਾਂ ਉਹ ਦਿਖਾਉਣ ਦੇ ਲਈ ਕੁਝ ਨਾ ਕੁਝ ਕਰਦੇ ਰਹਿੰਦੇ ਨੇ ਕਿ ਲੋਕਾਂ ਨੂੰ ਇਹ ਪਤਾ ਲੱਗੇ ਕਿ ਸਾਡੇ ਕੋਲ ਪੈਸਾ ਆ ਚੁੱਕਾ ਹੈ। ਤੇ ਸਾਧ ਸੰਗਤ ਜੀ, ਇਹ ਚੀਜ਼ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਦਿਖਾਵਾ। ਇਹ ਸਭ ਜੋ ਕੁਝ ਵੀ ਹੁੰਦਾ ਹੈ ਸੰਗਤ ਜੀ, raahu ketu ਦੇ ਕਰਕੇ ਹੁੰਦਾ ਹੈ। raahu ਦੇ ਕਰਕੇ ਸਾਡੇ ਘਰ ਦੇ ਵਿੱਚ ਸਾਰੀਆਂ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ, ਲੜਾਈ ਝਗੜੇ ਜਿਹੜੇ ਹੁੰਦੇ ਨੇ ਉਹ ਹੁੰਦੇ ਹਨ। ਤੁਸੀਂ ਵੀ ਸਮਝ ਗਏ ਹੋਵੋਗੇ ਕਿ raahu ਦੇ ਪ੍ਰਭਾਵ ਕਰਕੇ ਤੁਹਾਡੇ ਘਰ ਵਿੱਚ ਕਿੰਨੀਆਂ ਪਰੇਸ਼ਾਨੀਆਂ ਆ ਚੁੱਕੀਆਂ ਹੋਣਗੀਆਂ। ਇਸੇ ਤਰ੍ਹਾਂ ਜਿਹੜਾ ਅਸੀਂ ਅੱਜ ਮਾਚਿਸ ਦੀ ਡੱਬੀ ਦਾ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਜੇਕਰ ਇਸ ਨੂੰ ਤੁਸੀਂ ਕਰ ਲੈਂਦੇ ਹੋ ਤਾਂ ਜਿਹੜਾ raahu ketu ਹੁੰਦਾ ਹੈ ਤੁਹਾਡੇ ਤੇ ਪ੍ਰਸੰਨ ਹੋ ਜਾਵੇਗਾ। ਜੇਕਰ raahu ਖੁਸ਼ ਹੋ ਗਿਆ, ਜੋ ਗ੍ਰਹਿਾਂ ਦਾ ਸੰਬੰਧ ਹੁੰਦਾ ਹੈ ਹਰ ਇੱਕ ਇਨਸਾਨ ਦੇ ਉੱਪਰ ਅਸਰ ਪਾਉਂਦਾ ਹੈ। ਇੱਦਾਂ ਨਹੀਂ ਹੁੰਦਾ ਕਿ ਇਸ ਧਰਮ ਦਾ ਇਨਸਾਨ ਹੈ, ਇਸ ਤੇ ਗ੍ਰਹਿਾਂ ਦਾ ਅਸਰ ਨਹੀਂ ਹੋਵੇਗਾ। ਹਰ ਇੱਕ ਮਨੁੱਖ ਤੇ ਗ੍ਰਹਿਾਂ ਦਾ ਅਸਰ ਹੁੰਦਾ ਹੈ। ਸਾਡੇ ਘਰ ਦੇ ਵਿੱਚ ਪਰੇਸ਼ਾਨੀ ਚੱਲਦੀ ਹੈ, ਕਲੇ ਕਲੇਸ਼ ਹੁੰਦਾ ਹੈ, ਸਭ ਗ੍ਰਹਿਾਂ ਦੀ ਜੋ ਵੀ ਪ੍ਰੋਬਲਮ ਹੁੰਦੀ ਹੈ, ਇਸ ਨੂੰ ਕੋਈ ਮੰਨੇ ਜਾਂ ਨਾ ਮੰਨੇ, ਉਹਨਾਂ ਦੀ ਆਪਣੀ ਸੋਚ ਹੁੰਦੀ ਹੈ। ਤੁਹਾਡੇ ਨਾਲ ਮਾਚਿਸ ਦੀ ਡੱਬੀ ਦਾ ਉਪਾਅ ਸਾਂਝਾ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਸਾਧ ਸੰਗਤ ਜੀ ਤੁਹਾਡੇ ਨਾਲ ਦੋ ਛੋਟੇ-ਛੋਟੇ ਟਿਪਸ ਸਾਂਝੇ ਕਰਦੇ ਹਾਂ। ਜਿਵੇਂ ਕਿ ਸੰਗਤ ਜੀ, ਤੁਸੀਂ ਆਪਣੇ ਘਰ ਤੋਂ ਜਦੋਂ ਬਾਹਰ ਜਾਂਦੇ ਹੋ, ਜਿਵੇਂ ਅੱਜ ਕੱਲ੍ਹ ਦਾ ਸਮਾਂ ਕਲਯੁੱਗ ਦਾ ਤੇ raahu ਦੇ ਪ੍ਰਭਾਵ ਦਾ ਬਹੁਤ ਹੀ ਜ਼ਿਆਦਾ ਮਾੜਾ ਹੁੰਦਾ ਹੈ। ਸਾਰਿਆਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਮਾੜਾ ਪ੍ਰਭਾਵ ਪੈਂਦਾ ਹੈ। ਕਿਸੇ ਚੰਗੇ ਕੰਮ ਦੇ ਲਈ ਜਾ ਰਹੇ ਹੋ ਜਾਂ ਫਿਰ ਵੈਸੇ ਹੀ ਜਾ ਰਹੇ ਹੋ ਤਾਂ ਸੰਗਤ ਜੀ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਮਾਚਿਸ ਦੀ ਡੱਬੀ ਆਪਣੇ ਨਾਲ ਲੈ ਕੇ ਜਾਇਆ ਕਰੋ ਤੇ ਘਰ ਆ ਕੇ ਸੰਗਤ ਜੀ ਉਸ ਨੂੰ ਆਪਣੇ ਪੈਸੇ ਜਾਂ ਜਿਸ ਜੇਬ ਦੇ ਵਿੱਚ ਪਾਇਆ ਹੈ ਬਾਹਰ ਕੱਢ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਉੱਪਰ raahu ਦਾ ਮਾੜਾ ਪ੍ਰਭਾਵ ਕਦੇ ਵੀ ਨਹੀਂ ਪਵੇਗਾ।
ਇਸ ਤੋਂ ਬਾਅਦ ਸਾਧ ਸੰਗਤ ਜੀ, ਜਦੋਂ ਤੁਸੀਂ ਕੋਈ ਆਪਣਾ ਨਵਾਂ ਕੰਮ ਸ਼ੁਰੂ ਕਰਨ ਲੱਗਦੇ ਹੋ ਤਾਂ ਤੁਸੀਂ ਮਾਚਿਸ ਦੀਆਂ ਚਾਰ ਤੀਲੀਆਂ ਨੂੰ ਜਲਾਉਂਦੇ ਹੋਏ ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਦੇਵੀ ਦੇਵਤੇ ਨੂੰ ਮੰਨਦੇ ਹੋ, ਜਿਹੜੇ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਹੋ, ਉਹਨਾਂ ਦੇ ਅੱਗੇ ਤੁਸੀਂ ਅਰਦਾਸ ਵੀ ਕਰ ਸਕਦੇ ਹੋ। ਤੇ ਸੰਗਤ ਜੀ, ਕੰਮ ਸ਼ੁਰੂ ਕਰਨ ਤੋਂ ਪਹਿਲਾਂ ਚਾਰ ਮਾਚਿਸ ਦੀਆਂ ਤੀਲੀਆਂ ਜ਼ਰੂਰ ਜਲਾਉਣਾ। ਉਸ ਤੋਂ ਬਾਅਦ ਤੁਸੀਂ ਜਿਹੜੀਆਂ ਚਾਰ ਤੀਲੀਆਂ ਨੂੰ ਜਲਾਇਆ ਹੋਵੇਗਾ, ਉਸ ਨੂੰ ਤੁਸੀਂ ਉਲਟੀਆਂ ਕਰਕੇ ਮਿੱਟੀ ਦੇ ਵਿੱਚ ਗੱਡ ਦਿਓ। ਇਸ ਤਰ੍ਹਾਂ ਸੰਗਤ ਜੀ, ਇਹ ਤੁਹਾਡੇ ਨਾਲ ਇੱਕ ਛੋਟੀ ਜਿਹੀ ਹੋਰ ਟਿਪਸ ਸਾਂਝੀ ਕਰਦੇ ਹਾਂ। ਇਸ ਤੋਂ ਇਲਾਵਾ ਜੋ ਅਸੀਂ ਤੁਹਾਡੇ ਨਾਲ ਮੇਨ ਉਪਾਅ ਸਾਂਝਾ ਕਰਨ ਲੱਗੇ ਹਾਂ ਮਾਚਿਸ ਦੀ ਡੱਬੀ ਦਾ, ਜਿਵੇਂ raahu ਦੇ ਮਾੜੇ ਪ੍ਰਭਾਵ ਕਰਕੇ ਆਪਣੇ ਘਰ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਨੇ, ਇਸ ਤਰ੍ਹਾਂ ਹੀ raahu ਪ੍ਰਸੰਨ ਹੋ ਜਾਵੇ, ਖੁਸ਼ ਹੋ ਜਾਵੇ ਸੰਗਤ ਜੀ, ਭਿਖਾਰੀ ਨੂੰ ਵੀ ਰਾਜਾ ਬਣਾ ਦਿੰਦਾ ਹੈ। ਜਿਵੇਂ ਕਈ ਵਾਰ ਆਪਾਂ ਸੋਚਦੇ ਹਾਂ ਫਲਾਣੇ ਬੰਦੇ ਦੇ ਕੋਲ ਇੱਕਦਮ ਇੰਨਾ ਪੈਸਾ ਕਿਵੇਂ ਆ ਗਿਆ, ਤਾਂ ਫਿਰ ਸਾਧ ਸੰਗਤ ਜੀ, raahu ਖੁਸ਼ ਹੋ ਜਾਵੇ, ਆਪਣੇ ਆਪ ਹੀ ਤੁਹਾਡੇ ਘਰ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। raahu ਖੁਸ਼ ਕਰਨਾ ਹੈ, ਇਹ ਉਪਾਅ ਕਰਨ ਦੇ ਨਾਲ ਸਾਡੇ ਕੋਲ ਅਚਾਨਕ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ, ਜਿਸ ਨੂੰ ਦੇਖ ਕੇ ਲੋਕ ਵੀ ਕਹਿਣਗੇ ਕਿ ਇਹਨਾਂ ਕੋਲ ਅਚਾਨਕ ਪੈਸਾ ਕਿੱਥੋਂ ਆ ਗਿਆ, ਕਿਵੇਂ ਆਇਆ। ਇਸ ਉਪਾਅ ਨੂੰ ਕਰਨ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਮਾਚਿਸ ਦੀ ਡੱਬੀ ਲੈਣੀ ਹੈ। ਇੱਕ ਮਾਚਿਸ ਦੀ ਡੱਬੀ ਦੇ ਅੰਦਰ ਇੱਕ ਸਫੇਦ ਚੰਦਨ, ਦੋ ਤਰ੍ਹਾਂ ਦੇ ਆਉਂਦੇ ਹਨ, ਇੱਕ ਕੱਥਾ ਲਾਲ ਰੰਗ ਦਾ ਹੁੰਦਾ ਹੈ ਤੇ ਇੱਕ ਚਿੱਟੇ ਰੰਗ ਦਾ ਹੁੰਦਾ ਹੈ। ਚਿੱਟੇ ਰੰਗ ਦਾ ਚੰਦਨ ਹੋਵੇਗਾ, ਉਸੇ ਆਪਾਂ ਇੱਕ ਲੱਕੜੀ ਲੈਣੀ ਹੈ ਤੇ ਲੱਕੜੀ ਦੇ ਉੱਪਰ ਆਪਾਂ ਨੀਲੇ ਰੰਗ ਦੇ ਨਾਲ ਸਾਧ ਸੰਗਤ ਜੀ ਧਾਗਾ ਚੜ੍ਹਾ ਕੇ ਉਸ ਨੂੰ ਲਪੇਟ ਦੇਣਾ ਹੈ। ਚੰਦਨ ਦੀ ਲੱਕੜੀ ਦੇ ਉੱਪਰ ਇਸੇ ਤਰ੍ਹਾਂ ਉਸ ਦੇ ਨਾਲ ਉੱਪਰ ਨੀਲਾ ਧਾਗਾ ਲਪੇਟ ਕੇ ਉਸ ਨੂੰ ਤੁਸੀਂ ਮਾਚਿਸ ਦੀ ਤੀਲੀ ਡੱਬੀ ਜਿਹੜੀ ਹੈ ਅੰਦਰ ਰੱਖ ਦੇਣੀ। ਸਾਧ ਸੰਗਤ ਜੀ, ਤੁਸੀਂ ਮਾਚਿਸ ਦੀ ਡੱਬੀ ਦੇ ਵਿੱਚੋਂ ਕੁਝ ਦਿਨ ਕੱਢ ਸਕਦੇ ਹੋ, ਕਿਉਂਕਿ ਜੋ ਇਸ ਵਿੱਚ ਰੱਖਣਾ ਹੈ ਉਹ ਬੜਾ ਆਸਾਨੀ ਦੇ ਨਾਲ ਟਿਕ ਸਕੇਗਾ। ਇਸ ਤਰ੍ਹਾਂ ਸਾਧ ਸੰਗਤ ਜੀ, ਉਸ ਫੈਮਿਲੀ ਨੂੰ ਤੁਸੀਂ ਮਾਚਿਸ ਨੂੰ ਜਦੋਂ ਤੁਸੀਂ ਸਫੇਦ ਰੰਗ ਦਾ ਚੰਦਨ ਵਿੱਚ ਪਾ ਕੇ ਉੱਪਰ ਨੀਲੇ ਰੰਗ ਦਾ ਧਾਗਾ ਲਗਾ ਕੇ ਰੱਖ ਦਿੰਦੇ ਹੋ, ਤਾਂ ਇਸ ਦੇ ਵਿੱਚ ਡੱਬੀ ਨੂੰ ਰੱਖਦੇ ਹਾਂ। ਇਸ ਕੋਨੇ ਤੋਂ ਭਾਵ ਸਾਧ ਸੰਗਤ ਜੀ, ਜੋ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਪਵਿੱਤਰ ਕੋਨਾ ਹੁੰਦਾ ਹੈ ਉੱਤਰ ਪੂਰਬ ਦਿਸ਼ਾ ਦਾ, ਇਸ ਨੂੰ ਉਸ ਜਗ੍ਹਾ ਤੇ ਰੱਖ ਦੇਣਾ। ਉੱਥੇ ਤੁਸੀਂ ਇਸ ਡੱਬੀ ਨੂੰ ਰੱਖ ਕੇ ਇਸ ਤਰ੍ਹਾਂ ਕਰਕੇ ਤੁਸੀਂ ਵੇਖਣਾ, ਤੁਹਾਡੇ ਘਰ ਦੇ ਵਿੱਚ ਕਿੰਨੀਆਂ ਵੀ ਪਰੇਸ਼ਾਨੀਆਂ ਨੇ, ਜੋ ਮਾੜੀਆਂ ਚੀਜ਼ਾਂ ਨੇ, ਜੋ ਮੁਸ਼ਕਲਾਂ ਨੇ ਸਭ ਦੂਰ ਹੋ ਜਾਣਗੀਆਂ, ਉਹ ਸਾਰੀਆਂ ਹੀ ਤੁਹਾਡੇ ਘਰ ਤੋਂ ਬਾਹਰ ਚਲੀਆਂ ਜਾਣਗੀਆਂ। ਨੈਗੇਟਿਵ ਐਨਰਜੀ ਤੁਹਾਡੇ ਘਰ ਤੋਂ ਦੂਰ ਹੋ ਜਾਵੇਗੀ ਤੇ ਪੋਜ਼ੀਟਿਵ ਐਨਰਜੀ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਕਰੇਗੀ। ਜਿਹੜੇ ਬੱਚੇ ਤੁਹਾਡੇ ਕਹਿਣੇ ਤੋਂ ਬਾਹਰ ਹਨ, ਬੁਰੀਆਂ ਆਦਤਾਂ ਦੇ ਵਿੱਚ ਫਸੇ ਹੋਏ ਸਨ, ਉਹ ਸਭ ਸਹੀ ਹੋ ਜਾਵੇਗਾ। ਸੰਗਤ ਜੀ, ਤੁਹਾਡੇ ਜੀਵਨ ਦੇ ਵਿੱਚ ਸਭ ਕੁਝ ਠੀਕ ਹੋ ਜਾਵੇਗਾ। ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ, ਉਹ ਸਭ ਦੂਰ, ਕਿਉਂਕਿ ਹਰ ਘਰ ਦੀ ਅਲੱਗ-ਅਲੱਗ ਪਰੇਸ਼ਾਨੀ ਹੁੰਦੀ ਹੈ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਇੱਕ ਛੋਟਾ ਜਿਹਾ ਮਾਚਿਸ ਦੀ ਡੱਬੀ ਦਾ ਘਰੇਲੂ ਅਤੇ ਸੌਖਾ ਜਿਹਾ ਉਪਾਅ ਤੁਸੀਂ ਕਰਕੇ ਜ਼ਰੂਰ ਦੇਖਣਾ, ਇਸ ਦੇ ਨਾਲ ਤੁਹਾਨੂੰ ਜ਼ਰੂਰ ਫਾਇਦਾ ਹੋਵੇਗਾ। ਜੇਕਰ ਤੁਸੀਂ ਕਿਸੇ ਵੀ ਮੁਸ਼ਕਲ ਪਰੇਸ਼ਾਨੀ ਦੇ ਵਿੱਚ ਫਸੇ ਹੋਏ ਹੋ ਤਾਂ ਤੁਸੀਂ ਇੱਕ ਵਾਰ ਇਸ ਉਪਾਅ ਨੂੰ ਕਰਕੇ ਜ਼ਰੂਰ ਦੇਖਣਾ, ਤੁਹਾਨੂੰ ਇਸ ਦਾ ਲਾਭ ਜ਼ਰੂਰ ਮਿਲੇਗਾ। ਤੇ ਇਸ ਤੋਂ ਬਾਅਦ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਕੋਈ ਉਪਾਅ ਕਰਦੇ ਹੋ, ਇਸ ਨੂੰ ਤੁਸੀਂ ਪੂਰੀ ਸ਼ਰਧਾ, ਭਾਵਨਾ, ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਸ ਦਾ ਇੱਕ ਸੌ ਇੱਕ ਪ੍ਰਤੀਸ਼ਤ ਤੁਹਾਨੂੰ ਲਾਭ ਮਿਲੇਗਾ ਹੀ ਮਿਲੇਗਾ। ਜੇਕਰ ਤੁਸੀਂ ਮਨ ਦੇ ਵਿੱਚ ਸ਼ੰਕਾ ਰੱਖ ਕੇ ਇਸ ਉਪਾਅ ਨੂੰ ਕਰਦੇ ਹੋ ਕਿ ਪਤਾ ਨਹੀਂ ਇਸ ਦਾ ਸਾਨੂੰ ਫਾਇਦਾ ਹੋਵੇਗਾ ਜਾਂ ਨਹੀਂ ਹੋਵੇਗਾ, ਤਾਂ ਫਿਰ ਇਸ ਤਰ੍ਹਾਂ ਜਦੋਂ ਆਪਾਂ ਆਪਣੇ ਦਿਮਾਗ ਦੇ ਵਿੱਚ ਸੋਚ ਕੇ ਤਾਂ ਇਸ ਉਪਾਅ ਨੂੰ ਕਰਾਂਗੇ ਤਾਂ ਫਿਰ ਇਸ ਦਾ ਸਾਨੂੰ ਇੱਕ ਪਰਸੈਂਟ ਵੀ ਲਾਭ ਨਹੀਂ ਮਿਲੇਗਾ। ਤਾਂ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਕਿਸੇ ਵੀ ਉਪਾਅ ਨੂੰ ਕਰਦੇ ਹੋ ਤਾਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਕਰਿਆ ਕਰੋ, ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ, ਤਾਂ ਫਿਰ ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲੇਗਾ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।